ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਸਾਡੇ ਨਾਲ ਅੱਜ ਮੌਜੂਦ ਸ਼ਖਸ ਮੌਜੂਦ ਨੇ ਜਿਹੜੇ ਕਿ ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਲੜ ਰਹੇ ਨੇ। ਇਸ ਵਾਰ ਉਹ ਚੋਣਾਂ 'ਚ ਭਾਗ ਨਹੀਂ ਲੈ ਰਹੇ। ਉਹਨਾਂ ਨੂੰ ਪੁੱਛ ਲੈਂਦੇ ਹਾਂ ਵੀ ਕੀ ਕੀ ਤਜਰਬੇ ਤੁਹਾਡੇ ਚੋਣਾਂ ਦੇ ਵਿੱਚ ਰਹੇ। ਬਾਈ ਜੀ, ਪਹਿਲਾਂ ਤਾਂ ਸਵਾਗਤ ਹੈ ਸਾਡੇ ਚੈਨਲ।
ਹਾਂਜੀ, ਧੰਨਵਾਦ ਜੀ।
ਅ, ਤੁਸੀਂ ਚੋਣਾਂ ਲੜੀਆਂ, ਐਮਪੀ ਚੋਣ ਲੜੀ, ਕੀ ਕੀ ਤਜਰਬੇ ਰਹੇ?
ਪਹਿਲਾਂ ਤਾਂ ਮੈਂ ਆਪਣਾ ਨਾਂ ਦੱਸਦਾ ਜੀ, ਤੁਹਾਨੇ ਨਾਂ ਨਹੀਂ ਬੋਲਿਆ। ਮੇਰਾ ਨਾਮ ਮਨੀਸ਼ ਚੌਹਾਨ ਹੈ ਜੀ, ਸੰਗਰੂਰ ਤੋਂ ਬਿਲੋਂਗ ਕਰਦਾ, ਸਿਟੀ ਸੰਗਰੂਰ ਤੋਂ। ਅਤੇ ਜਿਹੜਾ ਤੁਹਾਨੇ ਤਜਰਬੇ ਵਾਲੀ ਗੱਲ ਕਹੀ ਹੈ, ਸਾਡੇ ਜਿਹੜੇ ਲੀਡਰ ਨੇ, ਲੀਡਰ ਸਾਹਿਬਾਨ ਨੇ, ਇਹ ਉੱਥੇ ਤੱਕ ਤਾਂ ਪਹੁੰਚਦੇ ਨਹੀਂ ਜਿਹੜੇ ਜਿਹੜੇ ਜ਼ਰੂਰਤਮੰਦ ਲੋਕ ਨੇ, ਪਥੇਰੇ ਨੇ, ਜਿਵੇਂ ਕਾਮੇ ਨੇ, ਜਿਹੜੇ ਖੇਤਾਂ 'ਚ ਕੰਮ ਕਰਦੇ ਨੇ, ਉਹਨਾਂ ਦੇ ਤੱਕ ਇਹ ਪਹੁੰਚ ਨਹੀਂ ਕਰਦੇ। ਜਿਹੜੇ ਉਹਨਾਂ ਦੇ ਉੱਪਰ ਜਿਹੜੇ ਉਹਨਾਂ ਦੇ ਕੁਛ ਕਮਿਊਨਿਟੀ ਬੇਸ ਲੀਡਰ ਹੁੰਦੇ ਨੇ, ਉਹਨਾਂ ਦੇ ਸਿਰ 'ਤੇ ਹੀ ਸਾਰੀ ਗੇਮ ਘੁਮਾ ਜਾਂਦੇ ਨੇ। ਵੱਡੇ ਲੀਡਰ ਤੋਂ ਪੈਸੇ ਲੈ ਕੇ ਉਹਨਾਂ ਨੂੰ ਵੇਚ ਦਿੰਦੇ ਨੇ। ਸਭ ਤੋਂ ਪਹਿਲਾਂ ਤਜਰਬਾ ਤਾਂ ਇਹ ਰਿਹਾ। ਨੰਬਰ ਦੋ, ਖੇਤਰਫਲ ਸਾਡਾ ਐਮ ਪੀ ਕੰਸਟੀਟੂਐਂਸੀ ਦਾ ਬਹੁਤ ਵੱਡਾ ਹੈ। ਹੁਣ ਸਾਡੇ ਜ਼ਿਲ੍ਹੇ ਵਿੱਚੋਂ ਜਿਵੇਂ ਬਰਨਾਲਾ ਜ਼ਿਲ੍ਹਾ ਅੱਡ ਨਿਕਲ ਗਿਆ, ਮਲੇਰਕੋਟਲਾ ਜ਼ਿਲ੍ਹਾ ਬਣ ਚੁੱਕਿਆ, ਤਾਂ ਥੋੜ੍ਹਾ ਜਿਹਾ ਹੁਣ ਉਹਦੇ ਨਾਲ ਫਰਕ ਪੈਂਦਾ।
ਅ, ਤੁਸੀਂ ਐਮਪੀ ਚੋਣਾਂ ਲੜੀਆਂ ਜੀ, ਕਿੰਨਾ ਖਰਚਾ ਕਰਿਆ, ਕਿੰਨੀਆਂ ਵੋਟਾਂ ਮਿਲੀਆਂ?
ਬਾਈ ਜੀ, ਮੈਂ ਉਹੀ ਝੂਠ ਬੋਲਦਾ ਤੁਹਾਨੂੰ, ਮੇਰਾ ਤਕਰੀਬਨ ਢਾਈ ਕੁ ਲੱਖ ਦਾ ਖਰਚਾ ਹੋ ਗਿਆ ਸੀ। ਮੇਰੇ ਦੋਸਤਾਂ ਨੇ, ਫਰੈਂਡ ਸਰਕਲ ਨੇ ਮੇਰੀ ਬਹੁਤ ਮਦਦ ਕਰੀ। ਮੋਟਰਸਾਈਕਲ 'ਤੇ ਵੀ ਕੰਪੈਨ ਖਿੱਚੀ। ਹਾਂਜੀ।
ਤੇ ਕਿੰਨੀਆਂ ਕੁ ਵੋਟਾਂ ਪਈਆਂ ਤੇ ਕਿੰਨਾ ਕੁ ਲੋਕਾਂ ਨੇ ਸਾਥ ਦਿੱਤਾ, ਕਿਉਂਕਿ ਕਿਸੇ ਦੀ ਜ਼ਮੀਰ ਤਾਂ ਜਾਗੀ ਹੋਣੀ?
ਜੀ ਬਿਲਕੁਲ, ਮੈਂ ਸ਼ੁਕਰਗੁਜ਼ਾਰ ਹਾਂ ਦਾਤੇ ਦਾ ਕਿ ਮੈਨੂੰ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਕੇ ਉਹ ਬੰਦੇ ਖੜ੍ਹੇ ਰਹੇ ਜਦੋਂ ਤੱਕ ਇਲੈਕਸ਼ਨ ਨਿਬੜ ਨਹੀਂ ਗਈ। ਮੇਰਾ ਪੁਰ ਪੂਰਾ ਸਾਥ ਮੇਰੇ ਫਰੈਂਡ ਸਰਕਲ ਨੇ ਦਿੱਤਾ ਅਤੇ ਮੈਂ ਅੱਜ ਵੀ ਸ਼ੁਕਰਾਨਾ ਕਰਦਾ। ਵਾਹਿਗੁਰੂ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ, ਉਹਨਾਂ ਦੇ ਪਰਿਵਾਰ 'ਚ ਸ਼ਾਂਤੀ ਰੱਖੇ।
ਅ, ਤੇ ਜਦੋਂ ਤੁਸੀਂ ਚੋਣ ਲੜ ਰਹੇ ਸੀ, ਕੀ ਕੀ ਮੁੱਦੇ ਨੂੰ ਉਭਾਰਿਆ? ਇੱਕ ਤੁਸੀਂ ਦੱਸ ਰਹੇ ਚੋਣਾਂ ਦਾ ਕੀ ਮਤਲਬ ਆ, ਉਹਦੇ ਬਾਰੇ ਕੀ ਕਹਿਣਾ?
ਚੋਣ ਦਾ ਮਤਲਬ ਇਹ ਹੈ ਜੀ, ਐਕਚੁਅਲੀ ਲੀਡਰ ਜਨਤਾ ਨੂੰ ਬੇਵਕੂਫ ਬਣਾਉਂਦੇ ਨੇ। ਮੈਂ ਸਾਰੀ ਪਾਰਟੀਆਂ ਦੀ ਗੱਲ ਕਹੂੰਗਾ, ਕਿਉਂਕਿ ਜਿਹੜਾ ਆਪਣੇ ਭਾਰਤੀ ਜਾਂ ਪੰਜਾਬ ਦੀ ਵਿਵਸਥਾ ਹੈ, ਮੇਨ ਵਿਵਸਥਾ ਦਾ ਟੋਪਿਕ ਹੈ ਜਿਹੜਾ ਵੀ ਸਮਾਜ ਦਾ ਜਿਹੜਾ ਸਾਡਾ ਬਣਤਰ ਹੈ, ਵਿਵਸਥਾ ਹੈ, ਸਾਨੂੰ ਇਹਦੀ ਲੜਾਈ ਲੜਨੀ ਚਾਹੀਦੀ। ਕਿਉਂਕਿ ਜੇ ਆਪਾਂ ਦੇਖੀਏ ਤਾਂ ਭਾਰਤ ਦੇਸ਼ ਦੇ ਵਿੱਚ S C, B C, O B C, minority, ਇਹਨਾਂ ਨੂੰ ਪੰਜਾਬੀ 'ਚ ਜੇ ਮੈਂ ਕਹਾਂ ਅਨੁਸੂਚਿਤ ਜਾਤੀ, ਜਨਜਾਤੀ, ਮੁਸਲਿਮ ਅਤੇ ਸਿੱਖ, ਜੈਨ, ਜੋ ਵੀ ਨੇ, ਜਿਹੜੇ ਕਾਮੇ ਲੋਕ ਨੇ, ਉਹਨਾਂ ਦੀ ਪੋਪੂਲੇਸ਼ਨ ਵੱਧ ਹੈ। ਪੰਜ ਸੱਤ ਪਰਸੈਂਟ ਲੋਕ ਨੇ ਜਿਹੜੇ ਉੱਪਰ ਸਰਮਾਏਦਾਰ ਨੇ, ਜਿਨ੍ਹਾਂ ਨੇ ਦੇਸ਼ ਦੀ ਇਸ ਪੋਪੂਲੇਸ਼ਨ ਨੂੰ ਦਬਾ ਕੇ ਇਸ ਦੇਸ਼ ਨੂੰ ਗਰੀਬ ਕਰਤਾ।
ਤੇ ਜਦੋਂ ਤੁਸੀਂ ਚੋਣਾਂ ਲੜਦੇ ਤੇ ਜਾਂ ਹੁਣ ਦੇ ਉਮੀਦਵਾਰ ਚੋਣਾਂ ਲੜ ਰਹੇ ਨੇ, ਉਹਨਾਂ ਦੇ ਵਿੱਚ ਤੁਸੀਂ ਕੀ ਅੰਤਰ ਦੇਖਦੇ ਹੋ?
ਮੈਂ ਤਾਂ ਇੱਕੋ ਹੀ ਗੱਲ ਕਹੂੰਗਾ, ਈ ਵੀ ਐਮ ਦਾ ਵਿਰੋਧ ਕਰੋ, ਮੈਨੂਅਲ ਤਰੀਕੇ ਨਾਲ ਇਲੈਕਸ਼ਨ ਹੋਣੀ ਚਾਹੀਦੀ, ਕਿਉਂਕਿ ਈ ਵੀ ਐਮ ਵੀ ਹੈਕ ਹੁੰਦੀ ਹੈ, ਕਿਉਂਕਿ ਇਲੈਕਟ੍ਰੋਨਿਕ ਪਾਰਟਸ ਨੇ, ਕਦੋਂ ਵੀ ਹੈਕ ਹੋ ਸਕਦੇ ਨੇ। ਅਤੇ ਇਸ ਕਰਕੇ ਮੇਰੀ ਸਭ ਤੋਂ ਪਹਿਲਾਂ ਜਿਹੜੀ ਡਿਮਾਂਡ ਹੈ, ਕਿ ਲੋਕਾਂ ਨੂੰ ਕਹਾਂ ਵੀ ਤੁਸੀਂ ਜਾਗਰੂਕ ਹੋ ਕੇ ਈ ਵੀ ਐਮ ਦਾ ਵਿਰੋਧ ਕਰੋ, ਕਿਉਂਕਿ ਈ ਵੀ ਐਮ ਦੀ ਧਾਂਦਲੀ ਜੇ ਰੁਕੂਗੀ ਤਾਂ ਜਿਹੜਾ ਆਪਣਾ ਭਾਰਤੀ ਸਮਾਜ ਬਚ ਸਕੇਗਾ, ਨਹੀਂ ਆਉਣ ਵਾਲੇ ਟਾਈਮ 'ਚ ਸੰਵਿਧਾਨ ਵੀ ਖਤਮ, ਲੋਕਾਂ ਦੇ ਅਧਿਕਾਰ ਵੀ ਖਤਮ, ਸਭ ਕੁਝ ਖਤਮ ਹੋ ਜਾਣਾ।
ਅ, ਸੰਗਰੂਰ ਤੋਂ ਜਿਹੜੇ ਚੋਣ ਲੜ ਰਹੇ ਨੇ, ਤੁਹਾਨੂੰ ਸਾਰਿਆਂ ਤੋਂ ਵਧੀਆ ਕੈਂਡੀਡੇਟ ਕੌਣ?
ਦੇਖੋ, ਮੇਰੇ ਲਈ ਤਾਂ ਸਾਰੇ ਸਤਿਕਾਰਯੋਗ ਨੇ, ਠੀਕ ਹੈ ਜੀ, ਪਰ ਦੇਖੋ ਇਹ ਸੰਵਿਧਾਨਿਕ ਅਧਿਕਾਰ ਦੀ ਗੱਲ ਹੈ, ਇਹਨੂੰ ਮੈਂ ਗੋਪਨੀय ਰੱਖਣੂਗਾ ਅਤੇ ਪਲੀਜ਼ ਰਿਕੁਐਸਟ ਹੈ ਇਸ ਨੂੰ ਸਾਇਲੈਂਟ ਹੀ ਰੱਖੋ ਮੁੱਦੇ ਨੂੰ।
ਨਹੀਂ, ਮੈਂ ਤੁਹਾਨੂੰ ਇਹ ਰੱਖੋ ਸਾਇਲੈਂਟ ਤੁਸੀਂ ਆਪਦੀ ਵੋਟ, ਤੁਹਾਨੂੰ ਵਧੀਆ ਲੀਡਰ ਕੌਣ ਲੱਗਦਾ?
ਵਧੀਆ ਲੀਡਰ ਸਾਰੇ ਹੀ ਵਧੀਆ ਨੇ ਭਾਜੀ, ਤੁਸੀਂ ਖੜੇ।
ਉਹ- ਉਹਨਾਂ ਉਹਨਾਂ ਚੋਂ ਜਿਨ੍ਹਾਂ 'ਚ ਕਿਹੜੇ ਖੜੇ ਨੇ, ਉਹਨਾਂ 'ਚੋਂ ਚੋਣ ਕਰੀਏ ਇੱਕ ਜਣੇ ਦੀ।
ਪਹਿਲੀ ਗੱਲ ਤਾਂ ਜੇ ਪਹਿਲ ਦੇ ਆਧਾਰ 'ਤੇ ਆਪਾਂ ਲਈਏ ਤਾਂ ਕਾਂਗਰਸ ਪਾਰਟੀ ਜਿਹੜਾ ਹਾਈ ਕਮਾਨ ਹੈ, ਮੈਂ ਉਹਨੂੰ ਲਾਹਨਤ ਪਾਊਂਗਾ ਜੀ। ਸਾਡੇ ਸ਼੍ਰੀਮਾਨ ਮਾਨਯੋਗ ਵਿਜੇਂਦਰ ਸਿੰਗਲਾ ਜੀ ਜਿਹੜੇ ਮੰਤਰੀ ਰਹੇ ਨੇ, ਉਹਨਾਂ ਦੀ ਟਿਕਟ ਕੱਟ ਕੇ ਉਹਨਾਂ ਨੇ ਇਹ ਸੀਟ ਗਵਾ ਲਈ ਹੈ। ਇੱਕ ਬਾਹਰਲੇ ਜ਼ਿਲ੍ਹੇ ਦਾ ਬੰਦਾ ਲਿਆ ਕੇ ਸਾਡੇ ਸਿਰ 'ਤੇ ਬਿਠਾ ਤਾ ਲੋਕਾਂ ਦੇ। ਅਸੀਂ ਉਸ ਇਨਸਾਨ ਨੂੰ ਜਦੋਂ ਮਰਜ਼ੀ ਫੋਨ ਕਰ ਲੈਂਦੇ ਸੀ, ਉਹਨਾਂ ਦੀ ਕੋਠੀ ਵਗ ਜਾਂਦੇ ਸੀ। ਨੰਬਰ ਦੋ 'ਤੇ ਆਉਂਦੇ ਨੇ ਪਰਮਿੰਦਰ ਸਿੰਘ ਢੀਂਡਸਾ ਜੀ, ਉਹ ਵੀ ਸਾਡੇ ਜਾਣੂ ਪਛਾਣੂ ਨੇ, ਯਾਨੀ ਜੇ ਲੋਕਲ ਬੰਦੇ ਨੂੰ ਟਿਕਟ ਮਿਲਦੀ ਸ਼ਾਇਦ ਰੁਝਾਨ ਕੁਝ ਹੋਰ ਹੁੰਦਾ।
ਅ, ਸਿਮਰਨਜੀਤ ਮਾਨ ਵੀ ਚੋਣ ਲੜ ਰਹੇ ਨੇ ਸਿੱਖਾਂ ਦੇ ਮੁੱਦੇ ਹਰ ਇੱਕ।
ਜੀ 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 ਇਕੱਲੇ ਸਿੱਖਾਂ ਦੇ ਨੇ ਜੀ, ਔਰਤਾਂ ਦੇ, ਗਰੀਬ ਸਮਾਜ ਦੇ। ਉਹਨਾਂ ਨੇ ਇੱਕ ਪਿਛਲੇ ਦਿਨੀ ਈ ਵੀ ਐਮ ਦੇ ਵਿਰੋਧ 'ਚ ਰੈਲੀ ਕੱਢੀ ਸੀ। ਮੈਂ ਉਸ ਬੰਦੇ ਨੂੰ, ਉਸ ਸ਼ਖਸੀਅਤ ਨੂੰ ਸਲਾਮ ਕਰਦਾ ਕਿ ਪਹਿਲਾ ਮਰਦ ਅਗੰਮੜਾ ਬੰਦਾ ਹੈ ਜਿਹਨੇ ਈ ਵੀ ਐਮ ਦੇ ਵਿਰੋਧ 'ਚ ਰੈਲੀ ਕੱਢੀ ਸੀ। ਉਹਨਾਂ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈ ਹੈ ਜੀ।
ਅ, ਜੇ ਹੁਣ ਆਪਾਂ ਮੁੱਦੇ ਦੇਖੀਏ, ਚੋਣਾਂ ਦੇ ਵਿੱਚ ਲੋਲੀਪੌਪ ਦਿੱਤੇ ਜਾਂਦੇ ਨੇ ਵੀ ਆਹ ਔਰਤਾਂ ਨੂੰ ਦਿੱਤਾ ਜੀ, ਆਹ ਬਿਜਲੀ ਫ੍ਰੀ ਦਿੱਤੀ, ਕੀ ਤੁਹਾਨੂੰ ਲੱਗਦਾ ਨਹੀਂ ਭਿਖਾਰੀ ਬਣਾਉਣ ਦੇ ਬਜਾਏ ਬਜਾਏ ਲੋਕਾਂ ਨੂੰ ਦਾਤੇ ਬਣਾਇਆ ਜਾਵੇ, ਵੰਡਣ ਯੋਗ ਬਣਾਇਆ ਜਾਵੇ?
ਸਰ, ਤੁਹਾਨੇ ਬਹੁਤ ਵੱਡੀ ਗੱਲ ਕਹੀ ਹੈ, ਬਹੁਤ ਗਹਿਰੀ ਗੱਲ ਕਹੀ ਹੈ। ਜੇ ਲੋਕ ਇਸ ਚੀਜ਼ ਨੂੰ ਸਮਝ ਜਾਣ। ਹੁਣ ਦੇਖੋ, ਲੋਕ ਦਾਅਵੇ ਵਾਅਦੇ ਕਰਦੇ ਨੇ ਇਲੈਕਸ਼ਨ 'ਚ ਕਿ ਫ੍ਰੀ ਕਣਕ ਦੇ ਦਿਓ, ਬਿਜਲੀ ਦੇ ਦਿਓ, ਐਕਟੀਵਾ ਦੇ ਦਿਓ, ਲੈਪਟੋਪ ਦੇ ਦਿਓ। ਤੁਸੀਂ ਜਿਹੜੀ ਲੇਡੀਜ਼ ਹੈ ਜਾਂ ਜਿਹੜੇ ਬੱਚੇ ਨੇ ਅੱਜ ਕੱਲ੍ਹ, ਉਹਨਾਂ ਨੂੰ ਕੈਪੇਬਲ ਕਰੋ, ਉਹ ਕਮਾ ਸਕਣ, ਆਪਣਾ ਖਰਚਾ ਆਪ ਚੱਕ ਸਕਣ। ਕੈਪੇਬਲ ਕਰਨ ਦੀ ਥਾਂ 'ਤੇ ਤੁਸੀਂ ਉਹਨਾਂ ਨੂੰ ਬੈਗਰ ਬਣਾ ਰਹੇ ਹੋ, ਪੰਜਾਬੀ 'ਚ ਕਹਾਂਗੇ ਭਿਖਾਰੀ ਬਣਾ ਰਹੇ ਹੋ। ਤਾਂ ਮੋਟੇ ਮੋਟੇ ਮਨ ਲੁਭਾਵਣੇ ਜਿਹੜੇ ਹੁੰਦੇ ਨੇ, ਉਹ ਵਾਅਦੇ ਨਾ ਕਰੋ। ਬਿਲਕੁਲ ਡਾਊਨ ਟੂ ਅਰਥ, ਜ਼ਮੀਨੀ ਗੱਲਾਂ ਨੇ ਜਿਹੜੀਆਂ ਉੱਥੇ ਆਉਣ। ਲੀਡਰ ਕਿਤੇ ਨਾ ਕਿਤੇ ਜਨਤਾ ਨੂੰ ਬੇਵਕੂਫ ਬਣਾਉਂਦੇ ਨੇ ਜੀ।
ਤੇ ਅਗਰ ਪਰਮਿੰਦਰ ਸਿੰਘ ਢੀਂਡਸਾ ਉਰੋਂ ਚੋਣ ਲੜਦੇ ਤਾਂ ਤੁਹਾਡੇ ਹਿਸਾਬ ਨਾਲ ਕੀ ਰਿਜ਼ਲਟ ਰਹਿਣ ਵਾਲਾ?
ਬਰਾਬਰ ਦੀ ਟੱਕਰ ਹੋਣੀ ਸੀ ਵਿਜੇਂਦਰ ਸਿੰਗਲਾ ਜੀ ਤੇ ਪਰਮਿੰਦਰ ਸਿੰਘ ਢੀਂਡਸਾ ਜੀ ਦੀ, ਬਰਾਬਰ ਦੀ ਟੱਕਰ। ਦੋਨੇ ਅੱਛੀ ਸ਼ਖਸੀਅਤ ਨੇ, ਕੰਮ ਕਰਨ ਵਾਲੇ ਨੇ। ਲੀਡਰ ਨਾਲ ਲੀਡਰ ਉਹ ਹੈ ਜਿਹੜਾ ਵਰਕਰ ਦੀ ਕਦਰ ਕਰੇ, ਤੇ ਦੋਨੇ ਹੀ ਵਰਕਰ ਦੀ ਕਦਰ ਕਰਦੇ ਨੇ ਜੀ।
ਅ, ਤੁਹਾਡੇ ਨਿੱਜੀ ਨਿੱਜੀ ਤਜਰਬਿਆਂ ਤੋਂ, ਨਿੱਜੀ ਗਿਆਨ ਚੋਂ ਲੋਕਾਂ ਨੂੰ ਕੁਝ ਦੱਸਣਾ ਚਾਹੋ ਤਾਂ ਕਿ ਲੋਕਾਂ ਨੂੰ ਕੋਈ ਸਮਝ ਆਵੇ।
ਕੁਐਸਚਨ ਕਲੀਅਰ ਕਰੋ ਜੀ।
ਵੀ ਅ, ਕੋਈ ਆਪਦਾ ਗਿਆਨ, ਨਿੱਜੀ ਗਿਆਨ ਜਿਹੜਾ ਤੁਹਾਡੇ ਕੋਲ ਹੈਗਾ, ਤੁਹਾਨੂੰ ਲੱਗਦਾ ਹੋਵੇ ਵੀ ਜੇ ਲੋਕਾਂ ਨੂੰ ਦੱਸਿਆ ਜਾਵੇ ਤਾਂ ਲੋਕਾਂ ਨੂੰ ਮਾੜੇ ਮੋਟੇ ਕੋਈ ਸੁਧਰ ਸਕਦੀ ਹੈ ਜੂਨ।
ਸੁਧਰ ਤਾਂ ਐਂ ਦੇਖੋ ਜੀ, ਪੰਜਾਬ ਤਬਾਹ ਕਰ ਦੇਣਾ। ਮੇਰੇ ਅੱਜ ਇੰਟਰਵਿਊ ਤੁਹਾਡੇ ਕੋਲ ਰਹੂਗਾ ਆਨਲਾਈਨ ਰਿਕਾਰਡ 'ਚ। ਈਵੀਐਮ ਦਾ ਵਿਰੋਧ ਕਰੋ। ਜਿਹੜੇ ਕਾਮਿਆਂ ਦੇ ਇਹਨਾਂ ਨੇ ਲੇਬਰ ਦੇ ਵਰਕਿੰਗ ਆਵਰਸ ਵਧਾਏ ਨੇ, ਬਾਰਾਂ ਘੰਟੇ ਕਰੇ ਨੇ, ਉਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ ਜਿਹੜਾ ਸੰਵਿਧਾਨ ਦੇ ਵਿੱਚ ਅੱਠ ਘੰਟੇ ਦੀ ਲੇਬਰ ਸੀ, ਉਸ ਉਹਦਾ ਘਾਣ ਕਰਿਆ। ਤਾਂ ਮੈਂ ਲੋਕਾਂ ਨੂੰ ਕਹੂੰਗਾ, ਵੱਧ ਤੋਂ ਵੱਧ ਸੰਵਿਧਾਨ ਪੜ੍ਹੋ, ਆਪਣੇ ਹੱਕ ਅਧਿਕਾਰ ਦੇ ਲਈ ਲੜੋ, ਈਵੀਐਮ ਦਾ ਵਿਰੋਧ ਕਰੋ ਵਾਰ-ਵਾਰ। ਤੁਸੀਂ ਦੇਖੋ ਨਾਗਾਲੈਂਡ 'ਚ, ਮਣੀਪੁਰ 'ਚ ਜੋ ਕਾਂਡ ਹੋਇਆ, ਵਿਕਾਊ ਮੀਡੀਆ ਨੇ ਦਿਖਾਇਆ ਨਹੀਂ। ਉੱਥੇ ਬੀਬੀਆਂ ਭੈਣਾਂ ਦਾ ਤੁਹਾਨੂੰ ਪਤਾ ਨਹੀਂ ਵਸਤਰ ਕਰਕੇ ਘੁਮਾਇਆ ਗਿਆ, ਉਹਨਾਂ ਦਾ ਬਹੁਤ ਤਸ਼ੱਦਦ ਹੋਏ ਨੇ। ਤਾਂ ਇਸ ਕਰਕੇ ਸੰਵਿਧਾਨ ਨੂੰ ਬਚਾਓ, ਈਵੀਐਮ ਦਾ ਵਿਰੋਧ ਕਰੋ।
ਅ, ਜੇ ਆਪਾਂ ਦੇਖੀਏ ਸੰਗਰੂਰ ਦੀ ਆਪਾਂ ਗੱਲ ਕਰਦੇ ਹਾਂ, ਸੰਗਰੂਰ ਦੇ ਵਿੱਚ ਤੁਹਾਨੂੰ ਕੀ ਲੱਗਦਾ ਵੀ ਕਿਹੜੀ ਚੀਜ਼ ਦੀ ਘਾਟ ਆ? ਕਿਉਂਕਿ ਪਿਛਲੇ ਵਾਰੀ ਵਿਜੇਂਦਰ ਸਿੰਗਲਾ ਮੰਤਰੀ ਰਹੇ, ਕੰਮ ਬਹੁਤ ਵਿਕਾਸ ਦੇ ਹੋਏ। ਦੋ ਸਾਲਾਂ ਦਾ ਜੇ ਸਰਕਾਰ ਦਾ ਆਪਾਂ ਦੇਖੀਏ, ਇੱਕ ਉਹਨਾਂ ਦਾ ਪੰਜ ਸਾਲ ਦਾ ਕਾਰਜਕਾਲ ਤੇ ਦੋ ਸਾਲ ਦਾ ਕਾਂਗਰਸ ਦਾ, ਕਾ- ਇਹਦਾ ਆਮ ਆਦਮੀ ਦਾ, ਕਿਵੇਂ ਦੇਖਦੇ ਹੋ, ਕਿੰਨੇ ਨੰਬਰਾਂ 'ਚ ਆਮ ਆਦਮੀ ਨੂੰ ਦਿੰਦੇ ਹੋ ਤੁਸੀਂ?
ਦੇਖੋ, ਆਮ ਆਦਮੀ ਨੂੰ ਜੇ ਮੇਰੀ ਪਰਸਨਲ ਮੈਂ ਆਪਣੇ ਤਜਰਬੇ ਨਾਲ ਗੱਲ ਕਹਾਂ, ਉਹ ਗਰਾਊਂਡ ਲੈਵਲ ਤੋਂ ਆਏ ਹੋਏ ਬੰਦੇ ਜ਼ਰੂਰ ਨੇ, ਪਰ ਰਾਜਨੀਤੀ ਦਾ ਉਹਨਾਂ ਨੂੰ ਕੋਈ ਫਿਲਹਾਲ ਨੌਲੇਜ ਨਹੀਂ ਹੈ, ਕਿਉਂਕਿ ਰਾਜਨੀਤਿਕ ਲੋਕ ਥਾਣੇ, ਤਹਿਸੀਲੇ, ਕਚਹਿਰੀਆਂ ਜਾਂਦੇ ਨੇ, ਠੀਕ ਹੈ, ਉੱਥੇ ਲੋਕਾਂ ਨਾਲ ਕਿਵੇਂ ਮਿਲਣ ਵਰਤਨ ਕਰਨਾ, ਉਹ ਚੀਜ਼ ਉਹਨਾਂ ਨੂੰ ਪਤਾ ਹੁੰਦੀ ਹੈ। ਤਾਂ ਨਵੀਂ ਨਵੀਂ ਪਾਰਟੀ ਹੈ, ਕਿਤੇ ਨਾ ਕਿਤੇ ਓਪੋਜੀਸ਼ਨ ਧਿਰ ਵੀ ਉਹਨਾਂ ਨੂੰ ਕੰਮ ਨਹੀਂ ਕਰਨ ਦੇ ਰਹੀ ਜੀ, ਲੱਤਾਂ ਖਿੱਚ ਰਹੇ ਨੇ। ਤੇ ਮੈਂ ਤਾਂ ਕਹਾਂ, ਜੇ ਆਪਾਂ ਉਹਨਾਂ ਦੀ ਲੱਤਾਂ ਨਾ ਖਿੱਚੇ, ਉਹਨਾਂ ਨੂੰ ਇੱਕ ਵਾਰੀ ਆਪਣੀ ਪਰਫਾਰਮੈਂਸ ਦੇਣ ਲਈ ਉਹਨਾਂ ਨੂੰ ਸਪੋਰਟ ਕਰੋ।
ਅ, ਮੀਤ ਹੇਅਰ ਨੂੰ ਤੁਸੀਂ ਚੋਣ ਲੜ ਰਹੇ ਨੇ ਐਮਪੀ ਦੀ, ਕੀ ਲੱਗਦਾ ਵੀ ਕਿੱਥੇ ਉਹਨਾਂ ਦੀ ਪੋਜੀਸ਼ਨ ਰਹਿਣ ਵਾਲੀ ਹੈ?
ਮੀਤ ਹੇਅਰ ਵੀ ਬਾਹਰਲੇ ਕੈਂਡੀਡੇਟ ਨੇ ਜੀ। ਜਿੱਥੇ ਜਦੋਂ ਸੰਗਰੂਰ ਸੀਟ ਦੀ ਗੱਲ ਆਉਂਦੀ, ਜਾਂ ਤਾਂ ਹੋਵੇ ਬਰਨਾਲਾ ਸੀਟ ਐਮਐਲਏ ਸੀਟ ਹੁੰਦੀ, ਉਹ ਆਪਣੇ ਆਪਣੇ ਉਸ ਨਿੱਜੀ ਉਹਦੇ 'ਚ ਸ਼ਹਿਰ 'ਚ ਕਰ ਸਕਦੇ ਸੀ, ਪਰ ਸੰਗਰੂਰ ਸੀਟ ਸੰਗਰੂਰ ਦੇ ਵਸੀਕ ਨੂੰ ਦਿੱਤੀ ਜਾਂਦੀ। ਕੰਸਟੀਟੂਐਂਸੀ ਵੱਡੀ ਹੈ, ਚਲੋ ਬਰਨਾਲਾ ਵੀ ਸਾਡੇ ਵੀ ਉਸ ਕੰਸਟੀਟੂਐਂਸੀ 'ਚ ਆਉਂਦਾ, ਤਾਂ ਸੰਗਰੂਰ ਦੇ ਸੰਗਰੂਰ ਨੂੰ ਪਹਿਲ ਵਿਜੇਂਦਰ ਸਿੰਗਲਾ, ਤੇ ਮੈਂ ਦੂਜੇ ਕੈਂਡੀਡੇਟ ਦੀ ਗੱਲ ਕਰੂੰਗਾ ਆਪਣੇ ਪਰਮਿੰਦਰ ਸਿੰਘ ਢੀਂਡਸਾ ਜੀ ਤੇ ਸਿਮਰਨਜੀਤ ਸਿੰਘ ਮਾਨ ਜੀ।
ਸਿਮਰਨਜੀਤ ਮਾਨ ਤਾਂ ਆਪ ਬਾਹਰਲੇ ਨੇ।
ਪਰ ਸੰਗਰੂਰ ਲਈ ਕੰਮ ਬਹੁਤ ਕਰਿਆ ਜੀ। ਗ੍ਰਾਂਟਾਂ ਲਿਆਉਣ ਦਾ ਜਿਹੜਾ ਕੰਮ ਸ਼ੁਰੂ ਕਰਿਆ ਸੀ ਸਿਮਰਨਜੀਤ ਸਿੰਘ ਮਾਨ ਜੀ ਨੇ, ਜੋ ਉਸ ਟਾਈਮ ਮੈਂ ਬਾਸਕਟਬਾਲ ਖੇਲਦਾ ਸੀ, ਉਹਨਾਂ ਨੇ ਐਂਬੂਲੈਂਸ ਵੰਡੇ ਨੇ, ਬਹੁਤ ਗ੍ਰਾਂਟਾਂ ਪਿੰਡਾਂ 'ਚ ਦਿੱਤੀਆਂ ਨੇ। ਹਾਂਜੀ।
ਤੇ ਇੱਕ ਲਾਸਟ ਸਵਾਲ, ਲੋਕਾਂ ਨੂੰ ਕੀ ਅਪੀਲ ਕਰੋਗੇ ਵੀ ਕਿਹੋ ਜਿਹੇ ਲੋਕ ਕਿਰਦਾਰ ਵਾਲੇ ਲੋਕਾਂ ਨੂੰ ਵੋਟ ਪਾਓ ਤਾਂ ਕਿ ਜਿਹੜੀ ਰਾਜਨੀਤੀ ਆ ਸੁਧਰ ਸਕੇ ਮਾੜੀ?
ਅੱਧਾ ਤੁਹਾਨੇ ਉੱਤਰ ਮੇਰਾ ਆਪ ਦੇਤਾ। ਅੱਛਾ ਕਿਰਦਾਰ ਹੋਵੇ, ਸੱਚਾ ਸੁੱਚਾ ਬੰਦਾ ਹੋਵੇ, ਵਰਕਰਾਂ ਨਾਲ ਟੱਚ ਰਹੇ, ਦੁੱਖ ਸੁੱਖ 'ਚ ਸਾਂਝ ਹੋਵੇ।
ਤਾਂ ਆਉਣ ਵਾਲੀ ਵੋਟਾਂ 'ਚ ਦੇਖ ਕੇ, ਮੇਰੇ ਕਹੇ ਤੇ ਨਹੀਂ ਕਹੂੰਗਾ ਵੀ ਚਲੋ, ਮੈਂ ਤਾਂ ਇਹੀ ਕਹੂੰਗਾ ਅੱਛਾ ਸੁੱਚਾ ਕਿਰਦਾਰ ਹੋਵੇ, ਲੋਕਾਂ ਨਾਲ ਸੰਪਰਕ ਕਰਨ ਵਾਲਾ ਹੋਵੇ।
ਕੋਈ ਤੁਹਾਡਾ ਨਿੱਜੀ ਬਲਬਲਾ ਰਹਿ ਗਿਆ ਹੋਵੇ ਉਸ ਬਾਰੇ?
ਨਹੀਂ, ਕੋਈ ਨਿੱਜੀ ਵਲਵਲਾ ਨਹੀਂ ਹੈ ਜੀ। ਬਹੁਤ ਅੱਛੇ ਲੱਗਿਆ ਤੁਹਾਨੂੰ ਅੱਜ ਮੇ- ਇਸ ਨਾਚੀਜ਼ ਨੂੰ ਮੀਡੀਆ ਦੇ ਸਾਹਮਣੇ ਲੈ ਕੇ ਆਏ, ਕਿਉਂਕਿ ਮੈਂ ਵੀ ਗੁੰਮਨਾਮੀ ਦੇ ਹਨੇਰੇ 'ਚ ਆਪਣੇ ਕਾਰੋਬਾਰ 'ਚ ਰੁਝਾਵਾ ਹੋ ਗਿਆ ਸੀ। ਤੁਹਾਡਾ ਬਹੁਤ ਬਹੁਤ ਧੰਨਵਾਦ।
ਇਹ ਸਨ ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਲੜ ਚੁੱਕੇ ਉਮੀਦਵਾਰ, ਜਿਹੜੇ ਕਿ ਕਿਤੇ ਨਾ ਕਿਤੇ ਲੋਕਾਂ ਦੇ ਸਾਹਮਣੇ ਆਉਣ ਤੋਂ ਰਹਿ ਗਏ ਸੀ, ਆਪਦੇ ਨਿੱਜੀ ਰੁਝੇਵਿਆਂ 'ਚ ਉਲਝੇ ਹੋਏ ਸੀ। ਦੀਪਕ ਦੇ ਨਾਲ ਇਕਬਾਲ ਸਿੰਘ ਫੱਗੂਵਾਲਾ, D five channel Punjabi, Sangrur.